ਇਸ ਵੇਲੇ ਦੀ ਵੱਡੀ ਖਬਰ Sher Singh ghubaya ਦੇ ਨਾਲ ਜੁੜੀ ਹੋਈ ਆ ਰਹੀ ਹੈ। ਜੀ ਹਾਂ, ਬੀਤੀ ਕੱਲ Sher Singh ghubaya ਨੇ ਸ਼੍ਰੋਮਣੀ akali Dal ਨੂੰ ਅਲਵਿਦਾ ਕਹਿ ਦਿੱਤਾ ਸੀ ਅਤੇ ਅੱਜ Sher Singh ghubaya ਵੱਲੋਂ Congress ਦਾ ਪੱਲਾ ਫੜਿਆ ਗਿਆ। ਦੱਸ ਦਈਏ ਕਿ Rahul Gandhi ਵੱਲੋਂ Sher Singh ghubaya ਨੂੰ Congress ਵਿੱਚ ਸ਼ਾਮਿਲ ਕੀਤਾ ਗਿਆ। ਤਸਵੀਰ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ Sher Singh ghubaya ਪੰਜਾਬ ਪ੍ਰਦੇਸ਼ Congress ਪ੍ਰਧਾਨ Sunil Jakhad ਦੀ ਹਾਜ਼ਰੀ ਵਿੱਚ Rahul Gandhi ਨਾਲ ਹੱਥ ਮਿਲਾ ਕੇ Congress ਨੂੰ ਜੁਆਇਨ ਕਰ ਰਹੇ ਨੇ। ਹੁਣ Sher Singh ghubaya ਦੀ Congress ਵਿੱਚ ਐਂਟਰੀ ਤੋਂ ਬਾਅਦ ਹੋ ਸਕਦਾ ਹੈ Congress ਫਿਰੋਜ਼ਪੁਰ ਤੋਂ ਲੋਕ ਸਭਾ ਦੀ ਟਿਕਟ Sher Singh ghubaya ਨੂੰ ਦੇ ਦੇਵੇ। ਪਰ ਇੱਥੇ ਵੀ ਦੱਸ ਦਈਏ ਕਿ ਫਿਰੋਜ਼ਪੁਰ ਤੋਂ Congress ਦੇ ਰਾਣਾ ਸੋਢੀ ਅਤੇ ਉਹਨਾਂ ਦੇ ਪੁੱਤਰ ਵੀ ਲੋਕ ਸਭਾ ਚੋਣਾਂ ਲਈ ਦਾਅਵੇਦਾਰੀ ਪੇਸ਼ ਕਰ ਚੁੱਕੇ ਨੇ। ਹੋ ਸਕਦਾ ਹੈ Sher Singh ghubaya ਨੇ ਸ਼੍ਰੋਮਣੀ akali Dal ਨੂੰ ਇਸੇ ਸ਼ਰਤ ਤੇ ਛੱਡਿਆ ਹੋਵੇ ਤੇ ਇਸ ਮਾਮਲੇ ਤੇ ਉਹਨਾਂ ਦੀ ਪਹਿਲਾਂ ਤੋਂ ਹੀ Congress ਦੇ ਨਾਲ ਗੱਲਬਾਤ ਪੱਕੀ ਹੋਈ ਹੋਵੇ। ਇਹ ਤਾਂ ਹੁਣ ਕੁਝ ਦਿਨ ਤੋਂ ਬਾਅਦ ਹੀ ਪਤਾ ਲੱਗ ਸਕੇਗਾ, ਜਦੋਂ ਫਿਰੋਜ਼ਪੁਰ ਦੀ ਟਿਕਟ ਦਾ ਐਲਾਨ Congress ਵੱਲੋਂ ਕਰ ਦਿੱਤਾ ਜਾਏਗਾ। Bureau report, Punjabi Lok Channel.